ਜਿਹੜਾ ਬੱਚਾ ਹੈ ਨਾ, ਉਹਦੇ ਵਿਕਾਸ ਦੇ ਜਿਹੜੇ ਸਮਾਜਿਕ ਵਿਕਾਸ ਦੇ ਨਾ ਬਹੁਤ ਸਾਰੇ ਪੈਟਰਨ ਹੁੰਦੇ ਨੇ। ਜਦੋਂ ਬੱਚਾ ਛੋਟਾ ਹੁੰਦਾ ਹੈ, 3 ਸਾਲ ਤੱਕ ਦਾ, ਤਾਂ ਉਹਦਾ ਜਿਹੜਾ ਸਮਾਜਿਕ ਵਿਕਾਸ ਹੈ ਉਹਦੇ ਪਰਿਵਾਰ ਦੇ ਵਿੱਚ ਹੁੰਦਾ ਹੈ, ਪਰਿਵਾਰ ਦੇ ਮੈਂਬਰਾਂ ਨਾਲ ਰਹਿੰਦਾ ਹੈ। ਜੇ ਜੁਆਇੰਟ ਫੈਮਿਲੀ ਹੈ, ਦਾਦਾ ਦਾਦੀ ਹੈ, ਚਾਚਾ ਚਾਚੀ ਹੈ, ਜਾਂ ਉਹਦਾ ਮੰਮੀ ਡੈਡੀ ਹੈ, ਜਾਂ ਉਹਦੇ ਵੱਡੇ ਭੈਣ ਭਰਾ ਨੇ, ਉਹਨਾਂ ਤੱਕ ਹੀ ਉਹ ਸੀਮਿਤ ਰਹਿੰਦਾ ਹੈ। ਉੱਥੇ ਰਹਿ ਕੇ ਉਹਦਾ ਸਮਾਜਿਕ ਵਿਕਾਸ ਹੋ ਰਿਹਾ ਹੁੰਦਾ ਹੈ। ਜਦੋਂ ਹੀ ਉਹ ਘਰ ਤੋਂ ਬਾਹਰ ਨਿਕਲਦਾ ਹੈ ਤਾਂ ਸਕੂਲ ਵਿੱਚ ਆ ਕੇ ਉਹਦਾ ਨਵੇਂ ਤਰੀਕੇ ਦਾ ਜਿਹੜਾ ਸਮਾਜਿਕ ਵਿਕਾਸ ਹੋਣਾ ਜਿਹੜਾ ਸਟਾਰਟ ਹੁੰਦਾ ਹੈ। ਤਾਂ ਉਹਨੂੰ ਐਵੇਂ ਦਾ ਐਨਵਾਇਰਮੈਂਟ ਉੱਥੇ ਦੇਣਾ ਤਾਂ ਜੋ ਬੱਚਾ ਇਹ ਨਾ ਸਮਝੇ ਕਿ ਮੇਰੇ ਘਰ ਤੇ ਸਕੂਲ ਦੇ ਵਿੱਚ ਕੋਈ ਫਰਕ ਹੈ। ਇਹ ਚੀਜ਼ਾਂ ਜਿਹੜੀਆਂ ਅਸੀਂ ਉੱਥੇ ਜਿਹੜੀਆਂ ਲਾਗੂ ਕੀਤੀਆਂ ਹੋਈਆਂ ਨੇ। ਤਾਂ ਇੱਥੇ ਮੈਂ ਦੇਖਿਆ ਕਿਸ ਤਰੀਕੇ ਦੇ ਨਾਲ ਉਹ ਟੀਚਰਸ ਜਿਹੜੇ ਬੈਠੇ ਨੇ, ਉਹ ਕਿਸ ਤਰੀਕੇ ਨਾਲ ਬੱਚਿਆਂ ਨੂੰ ਟਰੀਟ ਕਰ ਰਹੇ ਨੇ, ਤਾਂ ਮੈਨੂੰ ਬਹੁਤ ਵਧੀਆ ਲੱਗਾ। ਭਾਵੇਂ ਸਾਡੇ ਕੋਲ ਸਾਧਨਾਂ ਦੀ ਘਾਟ ਏ ਉਧਰ, ਪਰ ਫਿਰ ਵੀ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਉੱਥੇ ਸਕੂਲਾਂ ਦੇ ਵਿੱਚ ਵੀ ਜਿਹੜੇ ਸਾਡੇ ਬੱਚਾ ਬੈਸਟ ਹੋਵੇ ਤੇ ਜਿਹੜਾ ਸਾਡਾ ਬੱਚਾ ਹੈ ਉਹ ਸਕੂਲ ਨਾਲ ਨਾ ਟੁੱਟੇ। ਉਹ ਇਹ ਨਾ ਸੋਚੇ, ਜਿਵੇਂ ਪੁਰਾਣੇ ਸਮੇਂ ਦੀ ਅਸੀਂ ਗੱਲ ਕਰਦੇ ਹੁੰਦੇ ਸਾਂ ਤਾਂ ਮਾਂ ਪਿਓ ਕਿਸ ਤਰੀਕੇ ਨਾਲ ਉਹਨਾਂ ਬੱਚਿਆਂ ਨੂੰ ਮਾਰਦੇ ਹੋਏ ਲਿਜਾਂਦੇ ਸਨ, ਕੁੱਟਦੇ ਮਾਰਦੇ, ਬੱਚਾ ਸਕੂਲ ਜਾਣ ਤੋਂ ਡਰਦਾ ਸੀ, ਮੈਂ ਸਕੂਲ ਨਹੀਂ ਜਾਣਾ। ਤਾਂ ਅਸੀਂ ਬੱਚੇ ਦੇ ਵਿੱਚ ਉਹ ਜਿਹੜਾ ਡਰ ਹੈ ਉਹਨੂੰ ਖਤਮ ਕਰਨਾ ਹੈ, ਬੱਚੇ ਨੂੰ ਸਕੂਲ ਨਾਲ ਜੋੜਨਾ ਹੈ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹ ਬੱਚਾ ਵੱਡਾ ਹੋ ਕੇ ਸਾਡੇ ਸਮਾਜ ਵਾਸਤੇ, ਸਾਡੇ ਦੇਸ਼ ਵਾਸਤੇ ਇੱਕ ਚੰਗਾ ਨਾਗਰਿਕ ਬਣ ਸਕੇ।